ਇਹ ਸਾਡੇ ਗੁਰੂਆਂ ਦੇ ਨਾਲ ਰਿਲੇਟਿਡ ਹੈਗਾ ਤਿਉਹਾਰ, ਗੁਰੂ ਗੋਬਿੰਦ ਸਿੰਘ ਜੀ ਨਾਲ ਰਿਲੇਟਿਡ ਹੈ। ਉਹਨਾਂ ਨੇ ਦਿਖਾਇਆ ਕਿ ਕਿਸ ਤਰ੍ਹਾਂ ਏਕਤਾ ਬਣਾਈ ਰੱਖਣੀ ਚਾਹੀਦੀ ਹੈ।
ਆਪਾਂ ਕੁਛ ਲੈ ਕੇ ਜਾਣਾ ਇੱਥੋਂ? ਕੁਛ ਨਹੀਂ ਲੈ ਕੇ ਜਾਣਾ ਜੀ। ਪਰਮਾਤਮਾ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ ਹੈਗੀ, ਪਰਮਾਤਮਾ ਤੋਂ ਵੱਡਾ ਕੋਈ ਲੇਖ ਨਹੀਂ ਹੁੰਦਾ ਹੈਗਾ। ਇੱਥੇ ਰਹਿ ਜਾਣਾ, ਵੱਧ ਤੋਂ ਵੱਧ ਸੇਵਾ ਕੀਤੀ ਜਾਵੇ।
ਸਾਡੇ ਜਿਹੜੇ ਸ਼ਹੀਦਾਂ ਨੇ ਬਹੁਤ ਕੁਰਬਾਨੀਆਂ ਸਾ ਦਿੱਤੀਆਂ ਨੇ ਤੇ ਸਾਨੂੰ ਆਪਣੇ ਧਰਮ ਦੇ ਨਾਲ, ਆਪਣੀ ਸਿੱਖੀ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ, ਉਹਨਾਂ ਸ਼ਹੀਦਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ।
ਬੱਚੇ ਬੱਚੇ ਦੇ ਵਿੱਚ ਉਹ ਜਾਗ ਲਾ ਕੇ ਗਏ ਨੇ, ਕੋਈ ਭੁੱਲ ਨਹੀਂ ਸਕਦਾ ਇਹਨਾਂ ਦੀਆਂ ਦਸ਼ਮੇਸ਼ ਪਿਤਾ ਦੀਆਂ ਕੁਰਬਾਨੀਆਂ ਨੂੰ।
ਮਾਘੀ ਦਾ ਦਿਨ ਦਾ ਮਤਲਬ ਵੀ ਅੱਜ ਤੁਹਾਡੇ ਪੁਰਖਾਂ ਨੇ, ਤੁਹਾਡੇ ਜਰਨੈਲਾਂ ਨੇ ਸ਼ਹੀਦੀਆਂ ਪ੍ਰਾਪਤ ਕਰਕੇ ਤੇ ਤੁਹਾਨੂੰ ਆਜ਼ਾਦੀ ਦਿੱਤੀ। ਅੱਜ ਜਿਹੜੀ ਤੁਹਾਡੇ ਸਿਰ ਦੇ ਉੱਤੇ ਦਸਤਾਰ ਹੈ ਜਾਂ ਤੁਹਾਡੇ ਮੇਰੀਆਂ ਭੈਣਾਂ ਦੇ ਸਿਰ ਤੇ ਚੁੰਨੀ ਹੈ, ਚੁੰਨੀ ਸਿਰ ਤੇ ਲੈ ਲੈ ਭੈਣੇ ਅਣਖ ਪੰਜਾਬ ਦੀ ਏ, ਚੁੰਨੀ ਖਾਤਰ ਸਿੰਘਾਂ ਸੀਸ ਆਪਣੇ ਵਾਰੇ।
ਗੁਰਦੁਆਰਾ ਸਾਹਿਬ ਆਏ ਹੋ, ਕੀ ਕਹਿਣਾ ਚਾਹੋਗੇ ਮਾਘੀ ਦੇ ਤਿਉਹਾਰ ਬਾਰੇ?
ਹਾਂਜੀ, ਮਾਘੀ ਦਾ ਤਿਉਹਾਰ ਪੰਜਾਬ ਵਿੱਚ ਸਭ ਤੋਂ ਜ਼ਿਆਦਾ ਮਨਾਇਆ ਜਾਂਦਾ ਹੈ, ਮਤਲਬ ਮਾਨਤਾ, ਬਹੁਤ ਮਾਨਤਾ ਹੈ। ਇਹ ਸਾਡੇ ਗੁਰੂਆਂ ਦੇ ਨਾਲ ਰਿਲੇਟਿਡ ਹੈਗਾ ਤਿਉਹਾਰ, ਗੁਰੂ ਗੋਬਿੰਦ ਸਿੰਘ ਜੀ ਨਾਲ ਰਿਲੇਟਿਡ ਹੈ। ਉਹਨਾਂ ਨੇ ਦਿਖਾਇਆ ਕਿ ਕਿਸ ਤਰ੍ਹਾਂ ਏਕਤਾ ਬਣਾਈ ਰੱਖਣੀ ਚਾਹੀਦੀ ਹੈ। ਉਹਨਾਂ ਦੇ ਚਾਲੀ ਮੁਕਤੇ ਜਿਹੜੇ ਸੀ, ਉਹਨਾਂ ਨੂੰ ਛੱਡ ਕੇ ਚਲੇ ਗਏ ਸਨ ਤੇ ਜਦੋਂ ਉਹ ਛੱਡ ਕੇ ਗਏ ਨੇ ਤੇ ਉਹਨਾਂ ਦੀ ਵਾਈਫ, ਜਿਹੜੀ ਪਤਨੀਆਂ ਸਨ, ਸੌਰੀ, ਉਹਨਾਂ ਦੀਆਂ ਪਤਨੀਆਂ ਸਨ, ਤੇ ਉਹਨਾਂ ਨੇ ਉਹਨਾਂ ਨੂੰ ਫਿਟਕਰਾਂ ਪਾਈਆਂ ਕਿ ਤੁਸੀਂ ਸਾ ਆਪਣੇ ਗੁਰੂਆਂ ਨੂੰ ਛੱਡ ਸਕਦੇ ਹੋ ਤੇ ਤੁਸੀਂ ਸਾਨੂੰ, ਸਾਡੀ ਰੱਖਿਆ ਕੀ ਕਰੋਗੇ? ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਆਪਣੇ ਦਸਵੇਂ ਪਿਤਾ ਮਹਾਰਾਜ, ਅਗਰ ਜਿਹੜੇ ਉਹਨਾਂ ਨੂੰ ਧੋਖਾ ਦੇ ਸਕਦੇ ਨੇ, ਉਹਨਾਂ ਨੂੰ ਛੱਡ ਕੇ ਆ ਸਕਦੇ ਨੇ, ਉਹ ਸਾਡੀ ਰੱਖਿਆ ਕੀ ਕਰਨਗੇ? ਜਦੋਂ ਉਹਨਾਂ ਦੀ ਪਤਨੀਆਂ ਪਤਨੀਆਂ ਨੇ ਉਹਨਾਂ ਨੂੰ ਫਿਟਕਰਾਂ ਪਾਈਆਂ ਤੇ ਉਹ ਵਾਪਸ ਗੁਰੂ ਗੋਬਿੰਦ ਸਿੰਘ ਜੀ ਕੋਲ ਗਏ ਮੁਕਤੇ, ਤੇ ਗੁਰੂ ਜੀ ਨੇ ਆਪਣੀ ਸ਼ਰਨ ਵਿੱਚ ਉਹਨਾਂ ਨੂੰ ਵਾਪਸ ਲਿਆ ਤੇ ਉਹਨਾਂ ਦੇ ਫਿਰ ਉਹ ਸ਼ਹੀਦ ਜਦੋਂ ਹੋਏ ਸਨ ਤੇ ਉਹਨਾਂ ਦੀ ਯਾਦ ਵਿੱਚ ਆਪਾਂ ਮਾਘੀ ਤਿਉਹਾਰ ਮਨਾਉਂਦੇ ਹਾਂ। ਬਹੁਤ ਮਾਨਤਾ ਹੈ। ਇਹਦੇ ਤੋਂ ਸਾਨੂੰ ਇਹੀ ਮਿਲਦਾ ਕਿ ਸਾਨੂੰ ਵੀ ਆਪਣੇ ਗੁਰੂ ਨਾਲ, ਅੱਜ ਕੱਲ੍ਹ ਦੇਖਿਆ ਗਿਆ ਕਿ ਸਾਰੇ ਆਪਣੇ ਟੁੱਟਦੇ ਜਾ ਰਹੇ ਨੇ, ਸਿੱਖ ਜਿੰਨੇ ਵੀ ਹੈਗੇ ਨੇ, ਕੇਸ ਕਤਲ ਕਰਵਾ ਰਹੇ ਨੇ। ਸਾਡੇ ਜਿਹੜੇ ਸ਼ਹੀਦਾਂ ਨੇ ਬਹੁਤ ਕੁਰਬਾਨੀਆਂ ਸਾ ਦਿੱਤੀਆਂ ਨੇ ਤੇ ਸਾਨੂੰ ਆਪਣੇ ਧਰਮ ਦੇ ਨਾਲ, ਆਪਣੀ ਸਿੱਖੀ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ, ਉਹਨਾਂ ਸ਼ਹੀਦਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਤੇ ਮਾਘੀ ਦੇ ਮੇਲੇ ਤੇ ਸਾਰੇ ਗੁਰਦੁਆਰੇ ਆਉਂਦੇ ਨੇ। ਮੈਨੂੰ ਲੱਗਦਾ ਸਿੱਖਾਂ ਦਾ ਸਭ ਤੋਂ ਵੱਡਾ ਵਿਸਾਖੀ ਦਾ ਤਿਉਹਾਰ ਹੈ ਤੇ ਫਿਰ ਉਸ ਤੋਂ ਮਾ- ਮਾਘੀ ਹੈਗਾ ਤੇ ਸਭ ਨੂੰ ਬੜੀ ਮਾਨ ਸ਼ਰਧਾ ਨਾਲ ਮਨਾਉਣਾ ਚਾਹੀਦਾ ਹੈ, ਗੁਰਦੁਆਰੇ ਆਉਣਾ ਚਾਹੀਦਾ ਹੈ।
ਇਹ ਮੁਕਤਸਰ ਸਾਹਿਬ ਦੀ ਧਰਤੀ ਤੇ ਅੱਜ ਦੇ ਦਿਨ ਚਾਲੀ ਮੁਕਤੇ ਸ਼ਹੀਦ ਹੋਏ ਸੀਗੇ ਤੇ ਗੁਰੂ ਸਾਹਿਬ ਨੇ ਚਾਲੀ ਮੁਕਤੇ ਸਿੰਘ ਸਾਹਿਬ ਚਲੇ ਗਏ ਸੀ ਉੱਥੋਂ ਤੇ ਵਧਾਵਾ ਪਾੜਿਆ ਸੀਗਾ। ਮੁੜ ਕੇ ਮਹਾਰਾਜ ਉਹਨਾਂ ਦੇ ਘਰੋਂ ਜਦੋਂ ਗਏ, ਉਹਨਾਂ ਦੇ ਸਿੰਘਣੀਆਂ ਨੇ ਕਿਹਾ ਵੀ ਆਹ ਕੀ ਕਰ ਰਹੇ ਹੋ ਤੁਸੀਂ? ਫਿਰ ਫਿਰ ਉਹ ਦੁਬਾਰਾ ਦੁਬਾਰਾ ਫਿਰ ਗਏ, ਜੰਗ 'ਚ ਸ਼ਹੀਦ ਹੋਏ ਸਾਰੇ। ਫਿਰ ਗੁਰੂ ਸਾਹਿਬ ਨੇ ਬੇਦਾਵਾ ਪਾੜਿਆ ਉਹਨਾਂ, ਫਿਰ ਗਲੇ ਨਾਲ ਆਇਆ ਉਹਨਾਂ ਦੇ। ਇਸ ਦਿਨ ਗੁਰਦੁਆਰੇ 'ਚ ਆ ਕੇ ਸਾਰੀਆਂ ਸਿੱਖ ਸੰਗਤਾਂ ਅਰਦਾਸ ਕਰਦੀਆਂ ਨੇ, ਮਹਾਰਾਜ ਦਾ ਸ਼ੁਕਰ ਮਨਾਉਂਦੀਆਂ ਨੇ, ਸਭ ਕੁਝ ਕਰਦੀਆਂ ਨੇ, ਕੀਰਤਨ ਸੁਣਦੀਆਂ ਨੇ, ਸਭ ਕੁਝ ਠੀਕ ਹੁੰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਕਤਸਰ ਸਾਹਿਬ ਦੀ ਧਰਤੀ ਤੇ ਚਾਲੀ ਸਿੰਘ ਸ਼ਹੀਦ ਹੋਏ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਬਗਦਾਵਾ ਪਾੜਿਆ ਸੀ। ਇਸ ਇਸ ਲਈ ਮਨਾਈ ਜਾਂਦੀ ਆ, ਮਾਘੀ ਮਨਾਈ ਜਾਂਦੀ ਆ।
ਤੇ ਸਾਰੇ ਗੁਰਦੁਆਰਿਆਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਮਾਘੀ ਮਨਾਈ ਜਾਂਦੀ ਹੈ। ਇਸੇ ਕਰਕੇ ਹੀ ਗੁਰੂ ਗੁਰਦੁਆਰਾ ਸਾਹਿਬ ਦੇ ਵਿੱਚ ਸੁਣਿਆ ਜਾਂਦਾ ਕੀਰਤਨ।
ਇੱਕ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਬਹੁਤ ਭਾਗਾਂ ਵਾਲਾ ਦਿਨ ਆ। ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ, ਬੱਚਿਆਂ ਨੂੰ, ਘਰ ਪਰਿਵਾਰ ਨੂੰ, ਸਾਰਿਆਂ ਨੂੰ ਬਖਸ਼ੇ। ਜੋ ਵੀ ਅੱਜ ਇੱਥੇ ਦੇਖਣ ਨੂੰ ਮਿਲ, ਰੱਬ ਵੱਲੋਂ ਹੀ ਮਿਲ ਰਿਹਾ ਵਾ, ਬਹੁਤ ਵਧੀਆ ਵਾ। ਪਰਮਾਤਮਾ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ।
ਮਾਘੀ ਦਾ ਤਿਉਹਾਰ ਜਿਹੜਾ ਹੈਗਾ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਾਕੀ ਬਹੁਤ ਵਧੀਆ ਜੀ। ਦੇਖੋ, ਆਪਣੇ ਵਾਸਤੇ ਕੁਰਬਾਨ, ਆਪਣੇ ਵਾਸਤੇ ਸਾਰਾ ਕੁਝ ਗੁਰੂ ਗੋਬਿੰਦ ਸਿੰਘ ਨੇ ਕੀਤਾ ਸੀਗਾ। ਆਪਾਂ ਹੀ ਉਹਨਾਂ ਦਾ ਸਤਿਕਾਰ ਨਾ ਕੀਤਾ ਤਾਂ ਕੀ ਫਾਇਦਾ ਇਹ ਸਰਦਾਰੀ ਕਰਨ ਦਾ।
ਹੂੰ ਇਹ ਮੁਕਤਸਰ ਦੀ ਧਰਤੀ ਦੇ ਉੱਤੇ ਜਿਹੜੇ ਸਿੰਘ ਸ਼ਹੀਦ ਹੋਏ ਸੀਗੇ।
ਮੁਕਤਸਰ ਸ਼ਹੀਦ ਹੋਏ ਸੀਗੇ, ਆਪਣੇ ਕਰਕੇ ਹੀ ਹੋਏ ਸੀਗੇ। ਉਹਨਾਂ ਨੇ ਆਪਣੇ ਪਿੱਛੇ ਸਾਰਾ, ਸਾਡੇ ਸਾਡੇ ਪਿੱਛੇ ਸਭ ਕੁਝ ਵਾਰ ਦਿੱਤਾ ਜੀ। ਆਪਾਂ ਤਾਂ ਇਹੀ ਕਵਾਂਗੇ ਜੀ ਸਾਰਿਆਂ ਨੂੰ ਚਾ ਵੱਧ ਤੋਂ ਵੱਧ ਇੱਥੇ ਦੀ ਸੇਵਾ ਕਰਨੀ ਚਾਹੀਦੀ ਹੈ, ਵੱਧ ਤੋਂ ਵੱਧ ਆਪਣੇ ਜੀਵਨ ਨੂੰ ਸਫਲ ਬਣਾਉਣਾ ਚਾਹੀਦਾ ਆ। ਪਰਮਾਤਮਾ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ। ਅੱਜ ਦਾ ਜਿਹੜਾ ਇਤਿਹਾਸ ਆ ਬਾਬਾ ਜੀ ਦੇ, ਅੱਜ ਅਸੀਂ ਇੱਥੇ ਆ ਅਤੇ ਜੇ ਉਹ ਸਾਨੂੰ ਇਹਨਾਂ ਨੇ ਇੱਥੇ ਭੇਜਿਆ, ਅਸੀਂ ਤਾਂ ਹੀ ਇੱਥੇ ਬੈਠੇ ਆ, ਆਪਦੇ ਬੱਚਿਆਂ ਦੇ ਵਿੱਚ ਰਹਿ ਰਹੇ ਆ। ਕਿਸੇ ਦੇ ਨਾਲ ਆਪਾਂ ਕੁਛ ਲੈ ਕੇ ਜਾਣਾ ਇੱਥੋਂ? ਕੁਛ ਨਹੀਂ ਲੈ ਕੇ ਜਾਣਾ ਜੀ। ਪਰਮਾਤਮਾ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ ਹੈਗੀ, ਪਰਮਾਤਮਾ ਤੋਂ ਵੱਡਾ ਕੋਈ ਲੇਖ ਨਹੀਂ ਹੁੰਦਾ ਹੈਗਾ। ਇੱਥੇ ਰਹਿ ਜਾਣਾ, ਵੱਧ ਤੋਂ ਵੱਧ ਸੇਵਾ ਕੀਤੀ ਜਾਵੇ। ਸਾਰਿਆਂ ਨੂੰ ਆਪਾਂ ਇਹੀ ਵੀਰਾਂ ਭੈਣਾਂ ਨੂੰ ਇਹੀ ਕਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।
ਚਾਲੀ ਮੁਕਤੇ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਵਿੱਚ ਤਿਉਹਾਰ ਮਨਾਇਆ ਜਾਂਦਾ ਹੈ।
ਹੂੰ
ਇਹ ਕੁਰਬਾਨੀਆਂ ਉਹਨਾਂ ਨੇ ਦਿੱਤੀਆਂ ਹੈ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਹੈ।
ਹੂੰ ਇਸ ਦਿਨ ਗੁਰਦੁਆਰਾ ਜਿਹੜੇ ਸਿੱਖ ਸੰਗਤਾਂ ਹੈਗੀਆਂ ਨੇ, ਗੁਰਦੁਆਰਾ ਸਾਹਿਬ ਜਾਂਦੀਆਂ ਨੇ।
ਸੰਗਤਾਂ ਗੁਰੂ ਸਾਹਿਬ ਜਾਂਦੀਆਂ ਨੇ, ਬਹੁਤ ਸਾਰੇ ਤਕੜਾ ਉੱਥੇ ਪ੍ਰੋਗਰਾਮ ਹੁੰਦਾ ਇਸ ਟਾਈਮ ਅੱਜ ਦੇ ਦਿਨ, ਜਿਹੜਾ ਕਿ ਸਭ ਦੁਨੀਆ ਦੇ ਉੱਪਰ ਛਾ ਚੁੱਕਾ ਹੈ।
ਹੂੰ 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 ਹੂੰ
ਬੱਚੇ ਬੱਚੇ ਦੇ ਵਿੱਚ ਉਹ ਜਾਗ ਲਾ ਕੇ ਗਏ ਨੇ, ਕੋਈ ਭੁੱਲ ਨਹੀਂ ਸਕਦਾ ਇਹਨਾਂ ਦੀਆਂ ਦਸ਼ਮੇਸ਼ ਪਿਤਾ ਦੀਆਂ ਕੁਰਬਾਨੀਆਂ ਨੂੰ।
ਹੂੰ ਹੂੰ ਹੂੰ।
ਅੱਜ ਦਾ ਜੋ ਮਾਘੀ ਦਾ ਦਿਹਾੜਾ ਵਾ, ਬਹੁਤ ਇਹ ਪਵਿੱਤਰ ਦਿਹਾੜਾ ਵਾ। ਸਾਡੇ ਸਿੱਖ ਇਤਿਹਾਸ ਦੇ ਵਿੱਚ ਵੀ ਇਸ ਨੂੰ ਬਹੁਤ ਪਵਿੱਤਰਤਾ ਨਾਲ ਮਨਾਇਆ ਜਾਂਦਾ ਵਾ ਕਿ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਜੀ ਆਪਣਾ ਸਾਰਾ ਕੁਝ ਛੱਡ ਕੇ ਆ ਗਏ ਤੇ ਉਹਨਾਂ ਨੇ ਇੱਕ ਆਖਰੀ ਲੜਾਈ ਆਪਣੀ ਜੋ ਖਿਦਰਾਣੇ ਦੀ ਢਾਬ ਦੇ ਉੱਤੇ ਜਾ ਕੇ ਲੜੀ ਸੀਗੀ। ਇਹ ਖਿਦਰਾਣੇ ਦੀ ਢਾਬ ਸ਼੍ਰੀ ਮੁਕਤਸਰ ਸਾਹਿਬ ਜੋ ਅੱਜ ਦੀ ਡੇਟ ਦੇ ਵਿੱਚ ਹੈਗਾ, ਉਦੋਂ ਚਾਲੀ ਜੋ ਸਿੰਘ ਸੀਗੇ ਗੁਰੂ ਸਾਹਿਬ ਦੇ ਨਾਲ, ਉਹ ਬੇਦਾਵਾ ਦੇ ਕੇ ਉਹਨਾਂ ਨੂੰ ਛੱਡ ਗਏ ਸਨ। ਮੈਂ ਇੱਕ ਹੋਰ ਵੀ ਚੀਜ਼ ਦੱਸਣਾ ਚਾਹੁੰਦਾ ਕਿ ਇੱਕ ਇਤਿਹਾਸ ਨਹੀਂ, ਇਹ ਇੱਕ ਨੇਚਰ ਦੇ ਵਿੱਚ ਆ ਕੇ ਜਦੋਂ ਕੋਈ ਮਾੜਾ ਟਾਈਮ ਆਉਂਦਾ ਨਾ, ਵੱਡੇ ਵੱਡੇ ਸਾਥ ਛੱਡ ਜਾਂਦੇ ਨੇ। ਲੇਕਿਨ ਉਹ ਜੋ ਸਿੰਘ ਸਨ, ਉਹਨਾਂ ਨੇ ਜਦੋਂ ਦੇਖਿਆ ਕਿ ਅਸੀਂ ਇਹ ਗਲਤੀ ਕੀਤੀ ਹੈ ਕਿ ਅਸੀਂ ਤਾਂ ਸੱਚੇ ਪਾਤਸ਼ਾਹ ਦਾ ਸਾਥ ਛੱਡ ਗਏ ਹਾਂ, ਤੇ ਉਹਨਾਂ ਨੇ ਫਿਰ ਆਪਣੇ ਪੂਰੇ ਸ਼ੂਰਵੀਰਤਾ ਦਿਖਾਉਂਦੇ ਹੋਏ ਆਪਣੇ ਉਸ ਖਿਦਰਾਣੇ ਦੀ ਢਾਬ ਦੇ ਉੱਤੇ ਲੜਾਈ ਲੜੀ ਤੇ ਲੱਖਾਂ ਹੀ ਸਿੰਘਾਂ ਨੂੰ, ਚਾਲੀ ਸਿੰਘਾਂ ਨੇ ਹਰਾਇਆ। ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਿਦਰਾਣੇ ਦੀ ਢਾਬ ਦੇ ਉੱਤੇ ਇਹ ਯੁੱਧ ਲੜਿਆ, ਉਹ ਇੱਕ ਮੁਗਲਾਂ ਦੇ ਅਗੇਂਸਟ ਸੀਗਾ। ਅਸੀਂ ਮੁਗਲ ਵਰਡ ਬੋਲਦੇ ਹਾਂ, ਲੇਕਿਨ ਉਹ ਇੱਕ ਜ਼ੁਲਮਾਂ ਦੇ ਅਗੇਂਸਟ ਸੀ, ਜਿਹਨੂੰ ਅਸੀਂ ਕਹਾਂਗੇ ਕਿ ਜ਼ੁਲਮ ਦੇ ਅਗੇਂਸਟ ਗੁਰੂ ਸਾਹਿਬ ਨੇ ਕੀਤਾ, ਉਹ ਚਾਹੇ ਕਿਸੇ ਵੀ ਧਰਮ ਜਾਤ ਦੇ ਸਨ।
ਸੋ ਉਹਨਾਂ ਸਿੰਘਾਂ ਦੀਆਂ ਸ਼ਹੀਦੀਆਂ ਨੂੰ ਉਹਨਾਂ ਨੇ ਮੁਕਤੀ ਦਿੱਤੀ, ਜੋ ਵੀ ਮੁਕਤੀ ਹੋਈ ਉਹਨਾਂ ਦੀ, ਉਹਨਾਂ ਦੇ ਨਾਮ ਤੇ ਹੀ ਮੁਕਤਸਰ ਸਾਹਿਬ ਦਾ ਉੱਥੇ ਰੱਖਿਆ ਗਿਆ ਨਾਮ। ਸੋ ਮੈਂ ਪ੍ਰਣਾਮ ਕਰਦਾ ਵਾਂ ਜੀ ਉਹਨਾਂ ਸਾਰੇ ਸਿੰਘਾਂ ਨੂੰ, ਸ਼ਹੀਦਾਂ ਨੂੰ, ਜਿਨ੍ਹਾਂ ਨੇ ਇਸ ਧਰਮ ਦੀ ਰੱਖਿਆ ਦੇ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ ਨੇ।
ਹਾਂਜੀ, ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜਿਹੜੇ ਚਾਲੀ ਮੁਕਤੇ ਸੀ, ਉਹਨਾਂ ਨਾਲ ਉਹਨਾਂ ਨੂੰ ਛੱਡ ਗਏ ਸੀ ਮੁਕਤਸਰ। ਫਿਰ ਉਹਨਾਂ ਨੇ ਚਾਲੀ ਮੁਕਤਿਆਂ ਨਾਲ ਆਪਣੀ ਰਜ਼ਾਮੰਦੀ ਕੀਤੀ, ਟੁੱਟੀ ਗੰਢੀ, ਜਿਸ 'ਤੇ ਅਸੀਂ ਇਹ ਮੁਕਤਸਰ ਦਾ ਮਾਘੀ ਦਾ ਮੇਲਾ ਮਨਾਉਂਦੇ।
ਮਾਘੀ ਤਿਉਹਾਰ ਵਾਸਤੇ ਮਹਾਰਾਜ ਸਾਡੇ ਬੜੀ ਬੜੀ ਸਿੱਖਿਆ ਹੈ। ਸਾਨੂੰ ਗੁਰੂ ਸਾਹਿਬ ਨੇ ਚਾਲੀ ਜਿਹੜੇ ਸੀ ਚਾਲੀ ਜਿਹੜੇ ਸੀਗੇ, ਜਿਹਨਾਂ ਨੇ ਬਦਾਵਾ ਲਿਖ ਕੇ ਆਏ ਸੀਗੇ, ਉਹਨਾਂ ਨੂੰ ਉਹਨਾਂ ਨੇ ਆ ਕੇ ਦੁਬਾਰਾ ਆ ਕੇ ਜੰਗ ਲੜਿਆ ਅਤੇ ਉਹਨਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ। ਫਿਰ ਗੁਰੂ ਮਹਾਰਾਜ ਨੇ ਉਹ ਇੱਕ ਇੱਕ ਸਿੰਘ ਦਾ ਮੁੱਲ ਪਾਇਆ ਗਿਆ, ਇੱਕ ਇੱਕ ਮੁੱਲ ਦਾ ਸਿੰਘ ਪਾਇਆ ਗਿਆ। ਫਿਰ ਉਹਨਾਂ ਨੇ ਉਹਨਾਂ ਨੇ ਕਿਹਾ ਸਾਡਾ ਬਦਾਵਾ ਪਾੜੋ, ਫਿਰ ਗੁਰੂ ਸਾਹਿਬ ਨੇ ਉਹਨਾਂ ਦਾ ਬਦਾਵਾ ਪਾੜਿਆ। ਅਤੇ ਸਾਡੇ ਲਈ ਬੜਾ ਵੱਡਾ ਇੱਕ ਲੈਸਨ ਹੈ ਕਿ ਗੁਰੂ ਸਾਹਿਬ ਨੇ ਜਿਹੜੇ ਬੰਦੇ ਵੀ ਉਹ ਗਏ ਸੀ ਦੁਬਾਰਾ ਵਾਪਸ ਆਏ, ਉਹਨੂੰ ਸਮਝ ਆਈ ਵੀ ਅਸੀਂ ਗਲਤ ਸੀਗੇ, ਸਾਡੇ ਲਈ ਇਹ ਸਿੱਖਿਆ ਹੈ।
ਇਸ ਦਿਨ ਗੁਰਦੁਆਰਾ ਸਾਰੀਆਂ ਸਿੱਖ ਸੰਗਤਾਂ ਗੁਰਦੁਆਰੇ ਜਾਂਦੀਆਂ ਨੇ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਗੁਰੂ ਸਾਹਿਬ ਇਹ ਬੜੀ ਇੱਕ ਬੜੀ ਇੱਕ ਇਤਿਹਾਸਿਕ ਗੱਲ ਆ ਵੀ ਬੰਦੇ ਨੂੰ ਇਹ ਯਾਦ ਰੱਖਣਾ ਚਾਹੀਦਾ ਵੀ ਸਾਡੀ ਇਹ ਤਿਉਹਾਰ ਬੜਾ ਵੱਡਾ ਇੱਕ ਗੱਲ ਆ, ਬੜੀ ਵੱਡੀਆਂ ਕੁਰਬਾਨੀਆਂ ਦਿੱਤੀਆਂ ਗਈਆਂ। ਇਹ ਇਸ ਕਰਕੇ ਇਸ ਤਿਉਹਾਰ ਨੂੰ ਬਹੁਤ ਜ਼ਿਆਦਾ ਮਾਨਤਾ ਦਿੱਤੀ ਜਾਣੀ ਚਾਹੀਦੀ ਹੈ।
ਇਸ ਗੁਰੂ ਗੋਬਿੰਦ ਸਿੰਘ ਨੇ ਚਾਲੀ ਮੁਕਤਿਆਂ ਦਾ ਉਧਾਰ ਕਰਕੇ ਇਹਨਾਂ ਨੂੰ ਦਰਗਾਹ 'ਚ ਭੇਜਿਆ ਸੀਗਾ ਤੇ ਬੇਦਾਵਾ ਪਾੜਿਆ ਸੀ, ਜਿਹੜਾ ਇਹ ਮਹਾਂ ਸਿੰਘ ਜੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਦੇ ਕੇ ਆਏ ਸੀਗੇ ਵੀ ਸਾਨੂੰ ਜਿਹੜਾ ਅਸੀਂ ਨਾ ਤੂੰ ਸਾਡਾ ਗੁਰੂ ਨਾ ਅਸੀਂ ਤੇਰੇ ਸਿੱਖ। ਫਿਰ ਮਾਤਾ ਭਾਗੋ ਕੋਲ ਆਏ, ਮਾਤਾ ਭਾਗੋ ਨੂੰ ਫਿਰ ਗੁੱਸਾ ਚੜਿਆ, ਉਹ ਆਪਣੇ ਨਾਲ ਬੀਬੀਆਂ ਜੱਥਾ ਲੈ ਕੇ ਤੇ ਆਪਣਾ ਹਥਿਆਰ ਲੈ ਕੇ ਚਲੀ। ਫਿਰ ਇਹਨਾਂ ਨੂੰ ਬੜੀ ਸ਼ਰਮ ਆਈ, ਕਹਿੰਦੇ ਤੁਸੀਂ ਚੂੜੀਆਂ ਪਾ ਕੇ ਘਰ ਬਹਿ ਜਾਓ, ਅਸੀਂ ਜਾ ਕੇ ਲੜਨੀਆਂ ਵਾ ਗੁਰੂ ਸਾਹਿਬ। ਫਿਰ ਇਹਨਾਂ ਨੂੰ ਸ਼ਰਮ ਆਈ, ਫਿਰ ਇਹ ਜਾ ਕੇ ਉੱਥੇ ਖਿਦਰਾਣਾ ਹੀ ਢਾਬ ਦੇ ਉੱਤੇ ਲੜਾਈ ਕੀਤੀ ਸੀ, ਜਿੱਥੇ ਟੁੱਟੀ ਗੰਢ ਗੁਰਦੁਆਰਾ ਗੁਰਦੁਆਰਾ ਮੁਕਤਸਰ ਸਾਹਿਬ ਹੈ। ਉੱਥੇ ਕਹਿੰਦੇ ਜਿਹੜਾ ਇਸ਼ਨਾਨ ਕਰਦਾ, ਜਪਜੀ ਸਾਹਿਬ ਦਾ ਪਾਠ ਕਰਦਾ, ਉਹ ਮੁਕਤ ਹੋ ਜਾਂਦਾ।
ਨੂੰ ਆਪਣੇ ਗੁਰੂ ਸਾਹਿਬਾਨ ਦੀਆਂ ਕੁਰਬਾਨੀਆਂ ਜੋ ਉਹਨਾਂ ਨੇ ਕੀਤੀਆਂ ਹਨ, ਉਹ ਬਿਲਕੁਲ ਕਦੇ ਨਹੀਂ ਭੁੱਲਣੀਆਂ ਚਾਹੀਦੀਆਂ। ਹਮੇਸ਼ਾ ਆਪਣੇ ਦਿਲ 'ਚ ਰੱਖੋ ਅਤੇ ਉਹਨਾਂ ਨੂੰ ਯਾਦ ਕਰਦੇ ਰਹੋ ਅਤੇ ਨਾਮ ਦਾ ਨਾਮ ਜਪਦੇ ਰਹੋ।
ਇਹ ਮਾਘੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ?
ਇਹ ਇਸ ਲਈ ਮਨਾਇਆ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜਦੋਂ ਇੱਧਰੋਂ ਲੜ ਕੇ ਆਏ ਸੀਗੇ, ਤਾਂ ਜਦੋਂ ਪਹੁੰਚੇ ਸੀ ਮੁਕਤਸਰ ਸਾਹਿਬ, ਤਾਂ ਉਹਨਾਂ ਨੇ ਜਦੋਂ ਉਹਨਾਂ ਜਿਹੜੇ ਚਾਲੀ ਸਿੱਖਾਂ ਨੇ ਬੇਦਾਵਾ ਲਿਖ ਕੇ ਦਿੱਤਾ ਸੀਗਾ, ਉਹ ਉਹਨਾਂ ਨੇ ਆਪ ਆ ਕੇ ਮਾਫੀ ਮੰਗੀ ਅਤੇ ਉਹਨਾਂ ਉਹ ਬੇਦਾਵਾ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਜਦੋਂ ਸ਼ਹੀਦ ਹੋਣ ਲੱਗੇ ਤਾਂ ਉਹਨਾਂ ਨੂੰ ਪਾੜਤਾ ਉਹਨਾਂ ਸਾਹਮਣੇ। ਇਸ ਲਈ ਮਾਘੀ ਤਿਉਹਾਰ ਉਹਨਾਂ ਦੀ ਯਾਦ ਵਿੱਚ ਵੀ ਮਨਾਇਆ ਜਾਂਦਾ ਹੈ।
ਇਹ ਮਾਘੀ ਦਾ ਤਿਉਹਾਰ ਜਿਹੜੇ ਆਪਣੇ ਸਿੰਘ ਸੀਗੇ, ਜਿਨ੍ਹਾਂ ਨੇ ਜਦੋਂ ਕਿਲ੍ਹੇ 'ਚੋਂ ਜਾਣ ਲੱਗੇ ਅਨੰਦਪੁਰ ਸਾਹਿਬ ਬੇਦਾਵਾ ਦੇ ਗਏ ਸੀ ਵੀ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ, ਉਦੋਂ ਫਿਰ ਉਹ ਕਿਲ੍ਹਾ ਛੱਡ ਕੇ ਚੱਲ ਗਏ ਸੀ ਔਖੇ ਟਾਈਮ 'ਤੇ। ਫਿਰ ਬਾਅਦ 'ਚ ਮੁਕਤਸਰ ਸਾਹਿਬ ਦੇ ਜੰਗ ਦੇ ਵਿੱਚ ਉਹਨਾਂ ਨੇ ਉਹ ਗੁਰੂ ਸਾਹਿਬ ਨੇ ਉਹਨਾਂ ਦਾ ਬੇਦਾਵਾ ਪਾੜਿਆ ਸੀ ਉਹਨਾਂ ਦੀ ਬੇਨਤੀ 'ਤੇ ਕਿ ਸਾਨੂੰ ਮਾਫ ਕਰ ਦਿਓ ਵੀ ਸਾਡੇ ਤੋਂ ਗਲਤੀ ਹੋ ਗਈ। ਫਿਰ ਮਹਾਰਾਜ ਨੇ ਉਦੋਂ ਟੁੱਟੀ ਗੰਢੀ ਸੀਗੀ ਉੱਥੇ, ਹੁਣ ਗੁਰਦੁਆਰਾ ਸਾਹਿਬ ਵੀ ਟੁੱਟੀ ਗੰਢੀ, ਅਤੇ ਉਹਦੇ ਉਹਦੇ ਮੌਕੇ 'ਤੇ ਮਾਘੀ ਦਾ ਤਿਉਹਾਰ ਆਪਣਾ ਮਨਾਇਆ ਜਾਂਦਾ ਇਤਿਹਾਸਕ।
ਅੱਜ ਦਾ ਜੋ ਦਿਨ ਹੈ, ਬੜਾ ਮਹਾਨ ਦਿਨ ਹੈ ਸਾਡੇ ਵਾਸਤੇ। ਸ਼ਹੀਦ ਭਾਈ ਮਹਾਂ ਸਿੰਘ ਨੇ ਲੜ ਕੇ ਤੇ ਬੜੀ ਵੱਡੀ ਸਫਲਤਾ ਹਾਸਲ ਕੀਤੀ, ਜਿਹਦੇ ਵਿੱਚ ਮਾਂ ਭਾਗ ਕੌਰ ਨੇ ਵੀ ਬੜਾ ਵੱਡਾ ਹਿੱਸਾ ਲਿਆ। ਜੇ ਅਸੀਂ ਜਿੱਥੇ ਯੋਧਿਆਂ ਜਰਨੈਲਾਂ ਦੀਆਂ ਗੱਲ ਕਰਦੇ ਹਾਂ, ਉੱਥੇ ਮਾਂ ਭਾਗ ਕੌਰ ਨੇ ਬੜਾ ਵੱਡਾ ਉਹਦਾ ਰੁਤਬਾ ਹੋਇਆ। ਉਹਨੇ ਬੜੀ ਹਲਾਸ਼ੇਰੀ ਦਲੇਰੀ ਦੇ ਕੇ ਤੇ ਜੰਗ ਦੀ ਜਿਹੜੀ ਉਹ ਸਫਲਤਾ ਕੀਤੀ ਔਰ ਮੁਕਤਸਰ ਦੇ ਜਿਹੜੇ ਚਾਲੀ ਮੁਕਤੇ ਨੇ, ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਇਹਦੇ ਲਈ ਅਸੀਂ ਹਰ ਥਾਂ ਵੱਖ-ਵੱਖ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੋ ਰਹੇ ਹਾਂ। ਪਰ ਜਿਹੜਾ ਮੇਰੇ ਸਿੰਘ ਵੀਰ ਜੀ ਨੇ ਪੁੱਛਿਆ, ਉਹ ਸੱਚ ਗੱਲ ਹੈ ਵੀ ਇਹਦੇ ਲਈ ਪੂਰੀ ਜਾਣਕਾਰੀ ਨਹੀਂ ਸਾਨੂੰ ਵੀ ਮਾਘੀ ਦਾ ਦਿਨ ਕਿਉਂ ਅਸੀਂ ਮਨਾਉਂਦੇ ਹਾਂ, ਮਾਘੀ ਦੇ ਦਿਨ ਦਾ ਮਤਲਬ ਕੀ ਹੈ। ਮਾਘੀ ਦਾ ਦਿਨ ਦਾ ਮਤਲਬ ਵੀ ਅੱਜ ਤੁਹਾਡੇ ਪੁਰਖਾਂ ਨੇ, ਤੁਹਾਡੇ ਜਰਨੈਲਾਂ ਨੇ ਸ਼ਹੀਦੀਆਂ ਪ੍ਰਾਪਤ ਕਰਕੇ ਤੁਹਾਨੂੰ ਆਜ਼ਾਦੀ ਦਿੱਤੀ। ਅੱਜ ਜਿਹੜੀ ਤੁਹਾਡੇ ਸਿਰ ਦੇ ਉੱਤੇ ਦਸਤਾਰ ਹੈ ਜਾਂ ਤੁਹਾਡੇ ਮੇਰੀਆਂ ਭੈਣਾਂ ਦੇ ਸਿਰ ਤੇ ਚੁੰਨੀ ਹੈ, ਚੁੰਨੀ ਸਿਰ ਤੇ ਲੈ ਲੈ ਭੈਣੇ ਅਣਖ ਪੰਜਾਬ ਦੀ ਏ, ਚੁੰਨੀ ਖਾਤਰ ਸਿੰਘਾਂ ਸੀਸ ਆਪਣੇ ਵਾਰੇ। ਉਹ ਇਹ ਚੁੰਨੀ ਸਵਾ ਦੋ ਮੀਟਰ ਦਾ ਕੱਪੜਾ ਨਾ ਸਮਝੋ। ਇਹਦੇ ਲਈ ਇੱਕ ਨੌ ਸਾਲ, ਇੱਕ ਸੱਤ ਸਾਲ ਦੇ ਮਾਸੂਮ ਬੱਚੇ ਕੰਧਾਂ ਵਿੱਚ ਚਿਣ ਚਿਣ ਦਿੱਤੇ ਗਏ। ਇਹਦੇ ਲਈ ਮਾਤਾ ਗੁਜਰ ਕੌਰ ਔਰ ਮਾਤਾ ਸਾਹਿਬ ਕੌਰ, ਮਾਤਾ ਜੀਤਾ ਜੀ ਔਰ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਉਹਨਾਂ ਸ਼ਹੀਦੀ ਪ੍ਰਾਪਤ ਕੀਤੀ। ਤੇ ਨੌ ਸਾਲ ਦੀ ਉਮਰ ਦੇ ਵਿੱਚ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਪਿਤਾ ਨੂੰ ਇਸ ਜਿਹੜੀ ਸਾਡੀ ਦਸਤਾਰ, ਸਾਡੀ ਬਹੂਆਂ ਬੇਟੀਆਂ ਦੀਆਂ ਪੱਤਾਂ ਲਹਿ ਰਹੀਆਂ ਸੀ, ਉਹਦੇ ਲਈ ਆਪਣੇ ਗੁਰੂ ਗੁਰੂ ਪਾਤਸ਼ਾਹ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਸ਼ਹੀਦ ਹੋਣ ਲਈ, ਦੇਖੋ ਕਿੱਡੀ ਗੱਲ ਹੈ, ਨੌ ਸਾਲ ਦਾ ਕਿੱਡੀ ਕੁ ਉਮਰ ਹੁੰਦੀ ਹੈ, ਪਰ ਧੰਨ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਤੇ ਧੰਨ ਮੇਰੇ ਸ਼ਹਿਨਸ਼ਾਹ ਸੋ ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿਹੜੇ ਆਪਣੇ ਬੱਚੇ ਦਾ ਕਹਿਣਾ ਮੰਨ ਕੇ ਤੇ ਆਹ ਸਾਡੇ ਜੇ ਗੱਲ ਕਵਾਂ ਤੇ ਖਾਸ ਕਰਕੇ ਕਸ਼ਮੀਰੀ ਪੰਡਤਾਂ ਲਈ, ਹਿੰਦੂਆਂ ਲਈ ਉਹਨਾਂ ਨੇ ਕੁਰਬਾਨੀ ਦਿੱਤੀ। ਹੋਰ ਕੋਈ ਨਿੱਜੀ ਉਹਨਾਂ ਦਾ ਤਾਂ ਕੋਈ ਐਡਾ ਰੌਲਾ ਹੀ ਨਹੀਂ ਸੀ। ਪਰ ਅੱਜ ਸਾਨੂੰ ਚਾਹੀਦਾ ਜਿੱਥੇ ਮੇਰੇ ਵੀਰ ਸਾਡੇ ਕਸ਼ਮੀਰੀ ਪੰਡਤ ਨੇ, ਹਿੰਦੂ ਭਾਈਚਾਰਾ ਹੈ, ਉਹਨਾਂ ਸਾਰਿਆਂ ਨੂੰ ਹੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਕੁਰਬਾਨੀ ਨਹੀਂ ਭੁੱਲਣਾ ਚਾਹੀਦਾ। ਤੇ ਨਾ ਜਿਹੜਾ ਅੱਜ ਦਾ ਪਵਿੱਤਰ ਦਿਨ ਹੈ, ਇਹ ਮਾਘੀ ਦਾ ਦਿਹਾੜਾ ਅਸੀਂ ਮਨਾ ਲੈਂਦੇ ਹਾਂ, ਕੱਲ੍ਹ ਲੋਹੜੀ ਮਨਾਈਏ, ਅੱਜ ਮਾਘੀ ਕਹਿ ਕੇ ਵੀ ਚਲੇ ਜਾਂਦੇ ਹਾਂ ਮੱਥਾ ਟੇਕ ਕੇ। ਪਰ ਜਿਸ ਤਰ੍ਹਾਂ ਮੇਰੇ ਵੀਰ ਜੀ ਆਏ ਨੇ, ਜਿੰਨਾ ਕੁ ਮੈਨੂੰ ਪਤਾ ਸੀ ਉਸ ਹਿਸਾਬ ਨਾਲ ਮੈਂ ਦੱਸਿਆ ਵੀ ਅੱਜ ਦਾ ਦਿਨ ਸਾਡੇ ਲਈ ਬੜਾ ਕੁਰਬਾਨੀਆਂ ਭਰਿਆ ਦਿਨ ਤੇ ਬੜੀ ਵੱਡੀ ਕੁਰਬਾਨੀ ਦੇ ਕੇ ਸਾਨੂੰ ਆਹ ਸਰਦਾਰੀ ਮਿਲੀ ਏ।
ਮਾਘੀ ਦਾ ਤਿਉਹਾਰ ਬੜੇ ਸ਼ ਪਿਆਰ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਵਾ। ਸੰਗਤ ਵੀ ਬੜੇ ਪਿਆਰ ਨਾਲ ਆਉਂਦੀ ਹੈ, ਆਪਣੇ ਗੁਰਦੁਆਰਿਆਂ ਦੀ ਸੇਵਾ ਕਰਨ ਵਾਸਤੇ ਆਉਂਦੀ ਹੈ। ਇਹਦਾ ਜਿਹੜੇ ਚਾਲੀ ਮੁਕਤੇ ਸੀਗੇ, ਗੁਰੂ ਗੋਬਿੰਦ ਸਿੰਘ ਨਾਰਾਜ਼ ਹੋ ਕੇ ਚਲੇ ਗਏ ਸੀਗੇ, ਫਿਰ ਉਹ ਦੁਬਾਰਾ ਵਾਪਸ ਆਏ, ਆਪਣੀ ਗਲਤੀ ਮੰਨੀ। ਗੁਰੂ ਗੋਬਿੰਦ ਸਿੰਘ ਨੇ ਉਹ ਬੇਦੇ ਦੇ ਪਾੜ ਕੇ ਉਹਨਾਂ ਨੂੰ ਆਪਣੇ ਗਲੇ ਨਾਲ ਲਾਇਆ।
ਮਾਘੀ ਦਾ ਜਿਹੜਾ ਤਿਉਹਾਰ ਆ, ਇਹ ਚਾਲੀ ਮੁਕਤਿਆਂ ਦੀ ਯਾਦ 'ਚ ਮਨਾਇਆ ਜਾਂਦਾ। ਇਹ ਮ ਜਦੋਂ ਗੁਰੂ ਸਾਹਿਬ ਨੇ ਬੇਦਾਵਾ ਪਾੜਿਆ, ਇਹ ਉਸ ਪਿਆਰ ਨੂੰ ਦਰਸਾਉਂਦਾ ਅਤੇ ਉਸ ਯਾਦ 'ਚ ਮਨਾਇਆ ਜਾਂਦਾ। ਅਤੇ ਇਸ ਕਰਕੇ ਅਸੀਂ ਸਾਰੇ ਸਿੰਘ ਜਿੰਨੇ ਆ, ਗੁਰਸੰਗਤ ਗੁਰਦੁਆਰੇ ਆ ਕੇ ਨਤਮਸਤਕ ਹੁੰਦੀ ਆ ਗੁਰੂ ਸਾਹਿਬ ਦੀ ਯਾਦ ਦੇ ਵਿੱਚ।